ਭਾਈ ਸਾਹਿਬ ਨੂੰ ਪੁੱਛਿਆ ਗਿਆ ਵੀ ਜਿਹੜਾ ਇੱਥੇ ਕਰਨੇ ਆ, ਇਹਦਾ ਉੱਥੇ ਲਾਭ ਹੈ, ਇੱਥੇ ਤੇ ਉੱਥੇ। ਹੁਣੇ ਆਪਾਂ ਪੜ੍ਹਿਆ ਜੀ, ਪਰਮਾਤਮਾ ਦਾ ਸਿਮਰਨ ਸੰਗ ਰਹਿੰਦਾ ਹੈ। ਭਾਈ ਸਾਹਿਬ ਨੇ ਬਹੁਤ ਪਿਆਰਾ ਉੱਤਰ ਦਿੱਤਾ। ਕਹਿਣ ਲੱਗੇ, ਭਾਈ ਸੱਜਣਾ, ਕਈ ਵਾਰੀ ਜਦੋਂ ਵਰਤਮਾਨ ਵਿੱਚ ਸਾਡੇ ਕੋਲ ਕੋਈ ਵਸਤੂ ਹੋਵੇ ਨਾ, ਅਸੀਂ ਸ਼ਾਇਦ ਉਦੋਂ ਉਹਦੀ ਕਦਰ ਤੇ ਕੀਮਤ ਨਹੀਂ ਜਾਣਦੇ, ਪਰ ਜਦੋਂ ਸਮੇਂ ਨਾਲ ਉਹ ਸੰਗ੍ਰਹਿ ਕੀਤੀ ਹੋਈ, ਇਕੱਠੀ ਕੀਤੀ ਹੋਈ ਵਸਤੂ ਦੂਜੀ ਜਗ੍ਹਾ ਤੇ ਜਾਏ ਜਾਂ ਲੋੜ ਪੈ ਜਾਏ, ਤੇ ਜਿਹੜਾ ਉਹਦੀ ਕੀਮਤ ਜਾਣਦਾ, ਫਿਰ ਉਹਨੂੰ ਪੁੱਛ ਕੇ ਦੇਖੀਂ ਜੋ ਤੇਰੇ ਪੱਲੇ ਹੈ ਉਹਦੇ ਕਿੰਨੇ ਕੁ ਪੈਸੇ ਮਿਲ ਸਕਦੇ ਆ। ਉੱਥੇ ਉਦਾਹਰਨ ਦਿੱਤੀ ਹੀਰੇ ਦੀ। ਹੀਰਾ ਬਿਲਕੁਲ ਛੋਟਾ ਜਿਹਾ, ਹੱਥ ਵਿੱਚ ਪਕੜਿਆ, ਜੇਬ ਵਿੱਚ ਪਾ ਲਿਆ। ਉਸ ਹੀਰੇ ਦੀ ਕਦਰ ਕੀਮਤ ਉਦੋਂ ਪੈਂਦੀ ਹੈ ਜਦੋਂ ਬੰਦਾ ਜੌਹਰੀ ਦੀ ਦੁਕਾਨ ਤੇ ਵੇਚਣ ਵਾਸਤੇ ਚਲਾ ਜਾਂਦਾ ਹੈ। ਦੂਸਰੀ ਗੱਲ ਕਿ ਉਹ ਹੀਰਾ ਹੈ ਛੋਟਾ ਆਕਾਰ ਵਿੱਚ, ਜੈਸੇ ਹੀਰਾ ਹਾਥ ਮੈਂ ਤਨਕ ਸੈ ਦਿਖਾਈ ਦੇਤ, ਮੋਲ ਕੀਏ ਤੇ ਦਮਕਨ ਭਰਤ ਭੰਡਾਰ ਜੀ। ਫਿਰ ਹੀਰਾ ਤਨਕ ਛੋਟਾ ਹੈ, ਜਦੋਂ ਉਹਦਾ ਮੁੱਲ ਪੈਂਦਾ ਕੋਈ ਦਿਨਾਂ ਬਾਅਦ, ਫਿਰ ਦਮੜਿਆਂ ਨਾਲ ਘਰ ਭਰ ਜਾਂਦਾ ਹੈ। ਭਾਈ ਜੀ ਕਹਿੰਦੇ ਨੇ, ਗੁਰਮੁਖਾ, ਕਹਿਣ ਨੂੰ ਵਾਹਿਗੁਰੂ ਸ਼ਬਦ ਛੋਟਾ ਲੱਗਦਾ ਹੈ, ਜਿੱਦਣ ਆਹ ਚੋਲਾ ਛੱਡ ਕੇ ਜਾਏਗਾ ਫਿਰ ਪਤਾ ਲੱਗੇਗਾ ਇੱਕ ਘੜੀ ਦੇ ਜਪੇ ਦੀ ਕੀਮਤ ਕੀ ਹੈ।